ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੁਨੀਆ ਭਰ ਦੇ ਪੰਜਾਬੀਓ, ਇਹ ਵੀਡੀਓ ਜ਼ਰੂਰ ਦੇਖਿਓ ਜੀ। ਸਿੱਖ ਅਜਾਇਬ ਘਰ ਮੋਹਾਲੀ ਬਲੌਂਗੀ ਦੇ ਵਿੱਚ ਬਣਿਆ ਹੋਇਆ ਜੀ। ਆ ਇੱਕ ਆਰਟਿਸਟ ਹੈਗੇ ਜੀ ਸਰਦਾਰ ਪਰਵਿੰਦਰ ਸਿੰਘ ਜੀ, ਉਹਨਾਂ ਨੇ ਇਹ museum ਤਿਆਰ ਕੀਤਾ ਜੀ। ਸਿੱਖ ਇਤਿਹਾਸ ਨੂੰ ਡੈਡੀਕੇਟਿਡ ਹੈਗਾ museum ਜੀ, ਬੜਾ ਜ਼ਬਰਦਸਤ ਹੈ। ਇੱਕ ਇੱਕ ਚੀਜ਼ ਦਿਖਾਵਾਂਗੇ, ਦੇਖੋ ਜੀ। ਨਾਲੇ ਸਰਦਾਰ ਪਰਵਿੰਦਰ ਸਿੰਘ ਜੀ ਦੇ ਨਾਲ ਫੋਨ ਤੇ ਗੱਲਾਂ ਬਾਤਾਂ ਹੋਈਆਂ। ਇਸ museum ਨੂੰ ਦਰਪੇਸ਼ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਦੇ ਉੱਤੇ ਗੱਲਬਾਤ ਵੀ ਹੋਏਗੀ ਜੀ। ਆਹ ਦੇਖੋ ਜੀ, ਭਾਈ ਕਨ੍ਹਈਆ ਜੀ ਦਾ ਉਹਨਾਂ ਨੇ ਇੱਕ ਰੈਪਲੀਕਾ ਤਿਆਰ ਕੀਤਾ ਹੋਇਆ ਜੀ। ਔਰ ਇਹ ਦੇਖੋ, ਸਿੱਖ ਇਤਿਹਾਸ ਦਾ ਇੱਕ ਅਹਿਮ ਅਹਿਮ ਪੰਨਾ ਜਿਹੜਾ ਹੈ ਫਰੋਲਣ ਦੀ ਕੋਸ਼ਿਸ਼ ਕੀਤੀ ਹੈ ਔਰ ਬੜੀ ਅਦਬ ਦੇ ਨਾਲ ਸਰਦਾਰ ਪਰਵਿੰਦਰ ਸਿੰਘ ਜੀ, ਇਹਨਾਂ ਨੇ ਇਹ museum ਬਣਾਇਆ ਹੈ। ਅੱਜ ਉਹ ਬਿਜ਼ੀ ਹੈ, ਕਿਸੇ ਕਾਰਨ ਅਸੀਂ ਉਹਨਾਂ ਨੂੰ ਵੀਡੀਓ ਦੇ ਵਿੱਚ ਨਹੀਂ ਲੈ ਸਕੇ ਜੀ, ਪਰ ਉਹਨਾਂ ਦੇ ਨਾਲ ਵੱਖਰੇ ਤੌਰ ਤੇ ਗੱਲਬਾਤ ਵੀ ਹੋਈ ਹੈ, ਉਹ ਵੀ ਸੁਣਾਵਾਂਗੇ, ਕਿਉਂਕਿ ਉਹਨਾਂ ਨੂੰ ਬਹੁਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਤੇ ਮੌਜੂਦਾ ਸਮੇਂ ਦੇ ਵਿੱਚ ਵੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ। ਬਿਲਕੁਲ ਚੰਡੀਗੜ੍ਹ ਦੇ ਨਜ਼ਦੀਕ, ਜਿੱਥੇ ਸਾਰਾ ਪ੍ਰਸ਼ਾਸਨ ਬੈਠਦਾ ਜੀ, ਉਹਨਾਂ ਦੇ ਬਿਲਕੁਲ ਨਜ਼ਦੀਕ ਇਹ museum ਹੈ। ਔਰ ਦੇਖੋ ਜੀ, ਆਹ ਇਮੋਰਟਲ ਬਾਬਾ ਬੰਦਾ ਸਿੰਘ ਬਹਾਦਰ, ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ, ਇਹਨਾਂ ਦਾ ਜਿਹੜਾ ਹੈ ਉਹਨਾਂ ਨੇ ਇਤਿਹਾਸ ਦਰਸਾਇਆ ਜੀ। ਬੰਦਾ ਸਿੰਘ ਬਹਾਦਰ, ਜਿਨ੍ਹਾਂ ਦਾ ਇਤਿਹਾਸ ਸਿੱਖ ਇਤਿਹਾਸ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਇਤਿਹਾਸ ਦੇ ਵਿੱਚ, ਪੂਰੇ ਸੰਸਾਰ ਦੇ ਇਤਿਹਾਸ ਵਿੱਚ ਇੱਕ ਬਹੁਤ ਅਹਿਮ ਇਤਿਹਾਸ ਮੰਨਿਆ ਜਾਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਚੱਪੜਚਿੜੀ ਦੇ ਯੁੱਧ ਦੇ ਵਿੱਚ ਔਰ ਸਰਹੰਦ ਦਾ ਸੂਬੇਦਾਰ ਵਜ਼ੀਰ ਖਾਨ, ਉਸ ਨੂੰ ਮੌਤ ਦੇ ਘਾਟ ਉਤਾਰਿਆ ਸੀਗਾ। ਅਤੇ ਦੇਖੋ, ਇਹ ਲੜਾਈ ਜਿਹੜੀ ਹੈ, ਬੜੀ ਖਾਸ ਲੜਾਈ ਜਿਹੜੀ ਜਿਸ ਨੂੰ ਉਹਨਾਂ ਨੇ ਦਰਸਾਇਆ ਜੀ। ਔਰ ਇਹ ਬਾਬਾ ਬੰਦਾ ਸਿੰਘ ਬਹਾਦਰ, ਉਸ ਤੋਂ ਬਾਅਦ ਸਰਦਾਰ ਹਰੀ ਸਿੰਘ ਨਲੂਆ ਜੀ। ਆਹ ਦੇਖੋ, ਸਰਦਾਰ ਹਰੀ ਸਿੰਘ ਨਲੂਆ ਸ਼ੇਰ ਦੇ ਨਾਲ ਸ਼ੇਰ ਦੇ ਮੂੰਹ ਦੇ ਵਿੱਚ, ਜਬਾੜੇ ਦੇ ਵਿੱਚ ਹੱਥ ਪਾਉਂਦੇ ਹੋਏ ਸਿੱਖ ਯੋਧਾ ਇਹਨਾਂ ਨੇ ਦਰਸਾਏ ਹੈ ਜੀ। ਆਹ ਦੇਖੋ ਜੀ, ਇਤਿਹਾਸ ਦਾ ਇੱਕ ਅਹਿਮ ਪੰਨਾ ਜੀ, 1716 ਈਸਵੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੋਈ ਹੈ। ਔਰ ਇਹ ਜਿਹੜਾ museum ਹੈ, ਇਸ ਦੇ ਫਾਊਂਡਰ ਸਰਦਾਰ ਪਰਵਿੰਦਰ ਸਿੰਘ ਨੇ ਬੜੀ ਮਿਹਨਤ ਦੇ ਨਾਲ ਇਹ ਪੂਰਾ ਦਾ ਪੂਰਾ ਇਹ ਸੀਨ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਸੀਨ ਨੂੰ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਬੰਦਾ ਸਿੰਘ ਬਹਾਦਰ ਦੇ ਪੁੱਤਰ ਅਜੇ ਸਿੰਘ ਦੀ ਸ਼ਹਾਦਤ ਵੀ ਇਸ ਦੇ ਵਿੱਚ ਦਿਖਾਈ ਗਈ ਹੈ ਜੀ। ਦੇਖੋ, ਪਰ ਸਭ ਤੋਂ ਵੱਡਾ ਦੁੱਖ ਇਸ ਗੱਲ ਦਾ ਹੈ ਕਿ ਸਰਕਾਰਾਂ, ਅਥਾਰਟੀਜ਼, ਸਮੇਂ ਦੀਆਂ ਸਰਕਾਰਾਂ, ਵੱਖੋ ਵੱਖਰੇ ਸਮੇਂ ਪੰਜਾਬ ਸਰਕਾਰ ਜਾਂ ਭਾਰਤ ਦੀ ਸਰਕਾਰ ਜਾਂ ਸਿੱਖ ਸੰਸਥਾਵਾਂ ਨੇ ਇਹਨਾਂ ਨੂੰ ਕੋਈ ਸਹਿਯੋਗ ਨਹੀਂ ਦਿੱਤਾ। ਆਹ ਸੁਣਿਓ ਜੀ, ਇਹਨਾਂ ਦੀ ਪਹਿਲਾਂ ਗੱਲਬਾਤ ਸੁਣੋ ਜੀ। ਸਰਦਾਰ ਪਰਵਿੰਦਰ ਸਿੰਘ ਜੀ ਦੇ ਨਾਲ ਫੋਨ ਤੇ ਕੁਝ ਗੱਲ ਅਸੀਂ ਰਿਕਾਰਡ ਕੀਤੀ ਹੈ ਜੀ। ਆਹ ਸੁਣੋ ਜੀ, ਕੀ ਕਹਿੰਦੇ ਨੇ ਸਰਦਾਰ ਪਰਵਿੰਦਰ ਸਿੰਘ ਜੀ।
ਸਰ, ਇਹ ਬਹੁਤ ਵਧਾਈ ਦੇ ਪਾਤਰ ਹੈ ਜੀ ਤੁਸੀਂ, ਬਹੁਤ ਜ਼ਬਰਦਸਤ ਇਹ museum ਕ੍ਰੀਏਟ ਕੀਤਾ ਜੀ, ਬਹੁਤ ਵੱਡਾ ਕੰਮ ਕੀਤਾ ਜੀ ਤੁਸੀਂ।
ਹਾਂ, ਧੰਨਵਾਦ ਜੀ ਬਹੁਤ ਬਹੁਤ ਜੀ।
ਬਹੁਤ ਬਹੁਤ ਚੰਗਾ ਲੱਗਿਆ ਜੀ ਇਹ museum ਦੇਖ ਕੇ। ਐਡਾ ਵੱਡਾ, ਇਹਨੂੰ ਕਿੰਨੇ ਕੁ ਸਾਲ ਲੱਗੇ ਜੀ, ਕਿੰਨਾ ਸਮਾਂ ਲੱਗਿਆ ਬਣਾਉਣ 'ਚ ਜੀ?
ਮੈਂ ਤਾਂ ਜੀ ਵੈਸੇ ਤਾਂ 25 ਸਾਲ ਹੋ ਗਏ ਲੱਗੇ ਨੂੰ।
25 ਸਾਲ ਹੋ ਗਏ।
ਸਕੂਟਰ ਮਕੈਨਿਕ ਵੀ ਹੈ ਜੀ, ਮੈਂ ਪਹਿਲਾਂ ਮਕੈਨਿਕ ਕਰਦਾ ਰਿਹਾ ਜੀ, ਹੁਣ ਵੀ ਛੱਡਿਆ ਥੋੜੀ ਦੇਰ ਤੋਂ ਮਕੈਨਿਕ ਦਾ ਕੰਮ।
ਅੱਛਾ ਜੀ।
ਤੇ ਹਾਂਜੀ, 25 ਸਾਲ ਤੋਂ ਸੇਵਾ ਨਿਭਾ ਰਿਹਾ ਜੀ। museum ਵੀ ਤਕਰੀਬਨ 20 ਕੁ ਸਾਲ ਹੋ ਗਏ ਜੀ ਲੱਗਿਆ ਨੂੰ, museum ਤੇ ਕੰਮ ਕਰਦਿਆਂ ਨੂੰ।
ਜੀ, ਇਹ ਜੇ
ਬਲੌਂਗੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਤੇ 16 ਸਾਲ ਹੋ ਗਏ ਜੀ।
ਇਹ ਜਿਹੜਾ ਬਲੌਂਗੀ ਤੇ ਇਹ 16 ਸਾਲ ਹੋ ਗਏ, ਇਸ ਤੋਂ ਪਹਿਲਾਂ ਕਿਤੇ ਹੋਰ ਸੀਗਾ ਇਹ?
ਇਹ ਤੋਂ ਪਹਿਲਾਂ ਜੀ ਕੁਝ ਦੇਰ ਰਿਹਾ ਜੀ ਲਖਨੌਰ ਲਾਂਡਰਾ ਰੋਡ ਤੇ 4 ਸਾਲ ਰਹੇ ਜੀ।
ਅੱਛਾ ਜੀ।
ਹਾਂਜੀ।
4 ਸਾਲ ਉੱਥੇ ਰਿਹਾ। ਤੇ ਇਹ ਇੱਕ ਇਹ ਦੱਸਿਓ ਕਿ ਇਹ ਇਸ museum ਦੇ ਵਿੱਚ ਜਿੰਨਾ ਸਮਾਨ ਪਿਆ, ਜਿੰਨਾ ਤੁਸੀਂ ਇਸ ਕ੍ਰੀਏਟ ਕੀਤੇ ਹੈ, ਇਹ ਸਾਰੇ ਤੁਸੀਂ ਕਿਸ ਤਰ੍ਹਾਂ ਕ੍ਰੀਏਟ ਕੀਤੇ ਹੈ?
ਜੀ ਮੈਂ ਬਣਾਉਂਦਾ ਜੀ, ਨਾਲ ਮੇਰੀ ਫੈਮਿਲੀ ਵੀ ਕੰਮ ਕਰਦੀ ਹੈ।
ਅੱਛਾ।
ਬੱਚੇ ਵੀ ਸਹਿਯੋਗ, ਜਿਸ ਤਰ੍ਹਾਂ ਅੰਦਰ ਤੁਸੀਂ ਦੇਖ ਰਹੇ ਹੋ ਕੱਪੜੇ ਵਗੈਰਾ ਜਾਂ ਦਾੜੀ ਵਗੈਰਾ ਲੱਗੀ ਹੋਈ ਹੈ, ਕੱਪੜੇ ਨਵੇਂ ਪਏ ਹੋਏ ਨੇ।
ਹਾਂਜੀ ਹਾਂਜੀ।
ਤੇ ਇਹ ਸਾਰੇ ਮੇਰੀ ਵਾਈਫ ਸੀਂਦੀ ਹੈ ਜੀ। ਤੇ ਬੱਚੇ ਦਾੜੀ ਵਗੈਰਾ ਜਾਂ ਹੋਰ ਜਿਸ ਤਰ੍ਹਾਂ ਰਣਜੀਤ ਸਿੰਘ ਤੁਸੀਂ ਦੇਖ ਰਹੇ ਹੋ ਇਹਦੇ ਜਿਸ ਤਰ੍ਹਾਂ ਕਲਗੀ ਹੋ ਗਈ ਜਾਂ ਇਸ ਤਰ੍ਹਾਂ ਮੁੰਦੀਆਂ ਵਗੈਰਾ ਮੇਰੇ ਬੱਚੇ ਵਗੈਰਾ ਬਣਾ ਕੇ ਲਾ ਦਿੰਦੇ ਸੀ।
ਜੀ,
ਤੇ ਹਾਂਜੀ, ਇੱਕ ਦੋ ਵਰਕਰ ਵੀ ਨਾਲ ਰੱਖੇ ਹੁੰਦੇ ਨੇ, ਉਹ ਵੀ ਹੈਲਪ ਕਰਾਉਂਦੇ ਨੇ ਮੇਰੀ।
ਇਹ ਤੇ ਖਰਚਾ ਕਿੰਨਾ ਕੁ ਆ ਗਿਆ ਜੀ ਤੁਹਾਡਾ?
ਖਰਚਾ ਤਾਂ ਜੀ ਕਿਉਂਕਿ ਇਸ ਤਰ੍ਹਾਂ ਹੁੰਦਾ, ਮਿਹਨਤ ਥੋੜੀ ਜ਼ਿਆਦਾ ਹੁੰਦੀ ਤੇ ਫਾਈਬਰ ਗਲਾਸ ਦੇ ਬਣੇ ਹੋਏ ਨੇ ਜੀ ਇਹ। ਤੇ ਖਰਚਾ ਕਦੇ ਬਹੁਤਾ ਗੌਰ ਨਹੀਂ ਕਰੀਦੀ। ਜਿਹੜਾ ਤੁਸੀਂ ਅੰਦਰ ਸਾਰਾ ਦੇਖ ਰਹੇ ਹੋ ਜੀ ਅੰਦਰ ਅੰਦਰ ਦਾ, ਤੇ ਅੱਜ ਦੇ ਰੇਟ 'ਚ ਬਣਾਇਆ ਜਾ ਮੇਰਾ ਖਿਆਲ 30-35 ਲੱਖ ਦਾ ਹੋਏਗਾ ਜੀ ਇਹ। ਹਾਂ, ਤੇ ਅੱਜ ਦੇ ਉਹ ਵੀ ਮੇਰੇ ਹਿਸਾਬ ਨਾਲ ਹੀ, ਵੈਸੇ ਤਾਂ ਕਲਾ ਦਾ ਕੋਈ ਉਹ ਮੁੱਲ ਨਹੀਂ ਹੁੰਦਾ ਜੀ। ਅੱਜ ਅਸੀਂ ਇੰਨੀ ਮਿਹਨਤ ਕਰੀ ਹੈ, ਮਿੱਟੀ ਹੋ ਰਹੇ ਨੇ ਜੀ। ਇੱਥੇ ਲੋਕੀ ਦੇਖਣ ਨਹੀਂ ਆਉਂਦੇ, ਹਾਲਾਂਕਿ ਬਿਲਕੁਲ ਫ੍ਰੀ ਰੱਖੇ ਹੋਏ ਆ, ਕੋਈ ਟਿਕਟ ਨਹੀਂ ਹੈਗਾ।
ਅੱਛਾ ਜੀ।
ਪਰ ਸੰਗਤ ਨਾ ਮਾਤਰ ਆਉਂਦੀ ਜੀ ਇੱਥੇ, ਬਹੁਤ ਘੱਟ ਸੰਗਤ ਆਉਂਦੀ ਹੈ। ਖਰਚਾ ਦਿਨ ਪਰ ਦਿਨ ਵਧੀ ਜਾਂਦਾ ਹੈ ਕਿਉਂਕਿ ਜਗ੍ਹਾ ਪੰਚਾਇਤ ਵੱਲੋਂ ਮਿਲੀ ਹੋਈ ਹੈ ਤੇ ਇਹਦਾ ਕਿਰਾਇਆ ਤਾਂ ਨਹੀਂ ਹੈ, ਪਰ ਇਹਦੇ ਖਰਚੇ ਹੈਗੇ ਨੇ, ਹੋਰ ਵੀ ਖਰਚੇ, ਮੇਨਟੇਨੈਂਸ ਦੇ ਖਰਚੇ ਹੈ। ਇੱਕ ਦੋ ਵਰਕਰ ਲਾਏ ਹੋਏ ਉਹਨਾਂ ਤਨਖਾਹ ਦਿੰਦੇ ਆ। ਹੋਰ ਇਲੈਕਟ੍ਰਿਕ ਬਿਜਲੀ ਦਾ ਖਰਚਾ ਹੈਗਾ, ਪਾਣੀ ਦਾ ਵੀ ਹੈ। ਤੇ ਖਰਚਾ ਦਿਨ ਪਰ ਦਿਨ ਵਧੀ ਜਾਂਦਾ ਵਾ, ਇਨਕਮ ਦਾ ਕੋਈ ਸਾਧਨ ਨਹੀਂ ਹੈਗਾ ਜੀ।
ਬਿਜਲੀ ਤਾਂ ਕਹਿੰਦੇ ਵੀ ਬਿਜਲੀ ਤਾਂ ਮਾਫ ਹੈ ਕੋਈ, ਤੁਹਾਨੂੰ ਵੀ ਬਿਜਲੀ ਮਾਫ ਹੈ?
ਹਾਂਜੀ ਹਾਂਜੀ। ਹਾਂ, ਨਹੀਂ, ਬਿਜਲੀ ਤਾਂ ਤਕਰੀਬਨ ਥੋੜੀ ਜਦ ਤੋਂ ਆਪ ਸਰਕਾਰ ਆਈ ਹੈ ਥੋੜਾ ਫਰਕ ਵੀ ਹੈਗਾ, ਪਰ ਉਹ ਅਸੀਂ ਫਿਰ ਥੋੜੀ ਕੰਟਰੋਲ 'ਚ ਰੱਖੀ ਹੋਈ ਹੈ। ਹੋਰ ਅਸੀਂ ਲਾਈਟਾਂ ਲੂਟਾਂ ਬਹੁਤੀਆਂ ਬਾਲਦੇ ਨਹੀਂ, ਦਿਨ 'ਚ ਬੰਦ ਰੱਖਦੇ ਹਾਂ। ਤੇ ਹੈ ਤਾਂ ਫਰਕ ਤਾਂ ਹੈਗਾ ਸਰਕਾਰ ਦਾ, ਪਰ ਹੋਰ ਵੀ ਖਰਚੇ ਹੈਗੇ ਨੇ ਜੀ। ਤੁਹਾਨੂੰ ਪਤਾ ਬੱਲਬ ਬੁੱਲਬ, ਤੁਹਾਨੂੰ ਪਤਾ ਅੱਜ ਕੱਲ੍ਹ ਪੱਖਾ ਬੱਲਬ ਜਾਂ ਚੋਰੀਆਂ ਬੜੀਆਂ ਹੁੰਦੇ ਨੇ ਜੀ। ਸਭ ਤੋਂ ਬੜੀ ਉੱਥੇ ਪ੍ਰੋਬਲਮ ਇਹ ਆ ਰਹੀ ਹੈ।
ਅੱਛਾ ਜੀ।
ਸਾਡਾ ਕੋਈ ਪ੍ਰੋਪਰ ਚੌਂਕੀਦਾਰ ਨਹੀਂ ਰੱਖਿਆ ਹੋਇਆ ਜੀ। ਤੇ ਉਹ ਫਿਰ ਤਨਖਾਹ ਮੰਗਦੇ ਨੇ, ਉਹ ਅਸੀਂ ਗੁੰਜਾਇਸ਼ ਨਹੀਂ ਬਣਦੀ।
ਜੀ।
ਉਹ ਵੈਸੇ ਇੱਕ ਰੱਖੀ ਹੋਈ ਲੇਡੀਜ਼ ਵਗੈਰਾ, ਉਹਦੇ ਪਰਸੋਂ ਚੋਰੀ ਹੋ ਗਈ, ਉਹਦੇ ਆਪਣੇ ਹੋ ਗਈ, ਬਰਤਨ ਵਗੈਰਾ ਚੱਕ ਲੈ ਗਏ।
ਤੇ ਇਸ ਕਰਕੇ 15-20 ਹਜ਼ਾਰ ਤਨਖਾਹ ਅਸੀਂ ਦੇ ਨਹੀਂ ਸਕਦੇ ਕਿਸੇ ਸਿਕਿਉਰਿਟੀ ਗਾਰਡ ਨੂੰ। ਤੇ ਹੁਣ ਵੀ ਅਸੀਂ ਜਿੰਨਾ ਘੱਟ ਤੋਂ ਘੱਟ ਕਰਦੇ ਵਿੱਚ 25,000 ਸਾਡਾ ਖਰਚਾ ਹੈਗਾ। ਮੈਂ ਦੋ ਤਿੰਨ ਵਰਕਰ ਵੀ ਨਾਲ ਰੱਖੇ ਹੋਏ ਨੇ ਆਪਣੇ ਤਨਖਾਹ ਤੇ।
ਇਹ ਸਾਡਾ ਜਿਹੜਾ ਵੀਡੀਓ ਹੈ ਨਾ ਜੀ, ਅਸੀਂ ਸ਼ੂਟ ਕਰ ਰਹੇ ਹਾਂ, ਦੁਨੀਆ ਭਰ ਦੇ ਵਿੱਚ ਜਾਣਾ ਹੈ, ਸਾਰੇ ਪੰਜਾਬੀਆਂ ਨੇ, ਸਿੱਖ ਸੰਗਤਾਂ ਨੇ ਵੀ ਵੇਖਣਾ ਜੀ। ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ ਉਹਨਾਂ ਨੂੰ ਜੀ?
ਮੈਂ ਤਾਂ ਜੀ ਇਹੀ ਸੁਨੇਹਾ ਜੀ ਮੇਰਾ ਤਾਂ ਵੀ ਸੰਗਤ ਆ ਕੇ ਸਾਡੇ ਅਜਾਇਬ ਘਰ ਦਰਸ਼ਨ ਕਰੇ ਤੇ ਜੇ ਚੰਗਾ ਲੱਗਾ ਸਾਨੂੰ ਸਹਿਯੋਗ ਦੇਵੇ ਤੇ ਅੱਗੇ ਵੀ ਪ੍ਰਚਾਰ ਕਰੇ ਅਜਾਇਬ ਘਰ ਦਾ। ਕਿਉਂਕਿ ਜੋ ਅਸੀਂ ਬਣਾ ਰਹੇ ਹਾਂ ਨਾ ਜੀ, ਆਪਣਾ ਇਤਿਹਾਸ ਹੈਗਾ, ਆਪਣਾ ਇਤਿਹਾਸ ਕੋਈ ਜ਼ਿਆਦਾ ਪੁਰਾਣਾ ਨਹੀਂ ਹੈਗਾ।
ਜੀ।
ਪਰ ਪ੍ਰਚਾਰ ਨਾ ਹੋਣ ਕਰਕੇ ਸਾਡੇ ਬੱਚੇ ਵੀ ਇਤਿਹਾਸ ਨੂੰ ਨਹੀਂ ਜਾਣਦੇ। ਮੈਂ ਚਾਹੁੰਦਾ ਇਸ ਤਰ੍ਹਾਂ ਕੋਈ ਅਜਾਇਬ ਘਰ ਬਣੇ ਜਿਹਨਾਂ ਸਿੰਘ ਸ਼ਹੀਦਾਂ ਦੇ ਮਾਡਲ ਬਣਾ ਕੇ ਰੱਖੇ ਜਾਣ ਤੇ ਨਵੀਂ ਜਨਰੇਸ਼ਨ ਨੂੰ ਇਤਿਹਾਸ ਬਾਰੇ ਦੱਸੀਏ, ਤਾਂ ਜੋ ਉਹਨਾਂ ਨੂੰ ਨੌਲੇਜ ਹੋਵੇ ਇਤਿਹਾਸ ਦੀ ਆਪਣੇ ਦੀ।
ਜੀ।
ਤੇ ਸਰਕਾਰਾਂ ਨੂੰ ਬੇਨਤੀ ਹੈ ਵੀ ਅਜਾਇਬ ਘਰ ਸਾਡੇ ਸਹਿਯੋਗ ਦਿਓ, ਸਾਨੂੰ ਜਗ੍ਹਾ ਵੀ ਪੱਕੇ ਤੌਰ ਤੇ ਅਲਾਟ ਕਰਾਓ। ਸਾਡੀ ਸੁਸਾਇਟੀ ਬਣਾਈ ਹੋਈ ਹੈ ਜੀ, Sikh Heritage and Culture Society ਉਹਦੇ ਨਾਂ ਤੇ, ਸੁਸਾਇਟੀ ਦੇ ਨਾਂ ਤੇ ਜੇ ਜਗ੍ਹਾ ਹੋ ਜਾਂਦੀ ਹੈ ਤੇ ਸਾਨੂੰ ਸਹਿਯੋਗ, ਤਾਂ ਜੋ ਇੱਥੇ ਅਸੀਂ ਇੱਕ ਪੱਕੀ ਬਿਲਡਿੰਗ ਬਣਾ ਸਕੀਏ ਅਜਾਇਬ ਘਰ।
ਜੀ।
ਅੰਦਰ ਅਸੀਂ ਨਕਸ਼ਾ ਵੀ ਬਣਾਇਆ, ਮਾਡਲ ਬਣਾਇਆ ਹੋਇਆ ਬਿਲਡਿੰਗ ਦਾ। ਤੇ ਇਹੀ ਬੇਨਤੀ ਹੈ ਵੀ ਜੇ ਸਾਨੂੰ ਸਹਿਯੋਗ ਦਿਓ ਤਾਂ ਜੋ ਇੱਥੇ ਅਸੀਂ ਆਪਣਾ ਇੱਕ ਸੁਪਨਾ ਪੂਰਾ ਕਰ ਸਕੀਏ, ਕਿਉਂਕਿ ਮੇਰੇ ਇਕੱਲੇ ਦਾ ਨਹੀਂ, ਇਹ ਇਤਿਹਾਸ ਸਾਰੇ ਸਿੱਖ ਕੌਮ ਦਾ ਹੀ ਹੈਗਾ, ਸਾਰੇ ਲਈ ਕੁਰਬਾਨੀਆਂ ਹੋਈਆਂ ਨੇ ਜੀ ਇਹ।
ਜੀ।
ਕੋਈ ਇੱਕ ਦਾ ਨਹੀਂ ਹੈ ਜੀ, ਕਿਉਂਕਿ ਜਿਹੜੀ ਕੁਰਬਾਨੀਆਂ ਸਿੰਘਾਂ ਦੀਆਂ ਹੋਈਆਂ, ਇਹ ਸਾਰੇ ਧਰਮਾਂ ਦੇ ਲਈ ਹੋਈਆਂ ਨੇ। ਤੇ ਇਹਦਾ ਇਤਿਹਾਸ ਸਭ ਨੂੰ ਪਤਾ ਹੋਣਾ ਚਾਹੀਦਾ ਸਿੱਖ ਇਤਿਹਾਸ ਜੀ।
ਜੀ, ਜੀ।
ਹਾਂਜੀ, ਹਾਂਜੀ।
ਕੋਈ ਸਿੱਖ ਸੰਸਥਾਵਾਂ ਜਿਵੇਂ SGPC ਜਾਂ ਹੋਰ ਸਿੱਖ ਸੰਸਥਾਵਾਂ ਵੱਲੋਂ ਵੀ ਤੁਹਾਨੂੰ ਕੋਈ ਸਹਿਯੋਗ ਦਾ ਜਾਂ ਕੋਈ ਉਹਨਾਂ ਵੱਲੋਂ ਵਿਜ਼ਿਟ ਕੀਤਾ ਕਿਸੇ ਨੇ ਕਦੀ ਤੁਹਾਡੇ museum ਦੇ ਵਿੱਚ?
ਹਾਂਜੀ, ਇਹ ਤਾਂ ਕਿਉਂਕਿ 16 ਸਾਲ ਤੋਂ ਸਾਡੇ museum ਨੂੰ ਬਲੌਂਗੀ 'ਚ ਹੋਏ ਬਣੇ ਨੂੰ। ਤਕਰੀਬਨ ਹਰ ਇੱਕ ਪਾਰਟੀ ਦੇ ਇੱਥੇ ਮੰਤਰੀ ਸਾਹਿਬ ਆ ਚੁੱਕੇ ਨੇ। ਤੇ ਅਕਾਲੀਆਂ ਦੇ, ਕਾਂਗਰਸ ਦੇ, ਕਹਿ ਜਾਂਦੇ ਨੇ ਹੈਲਪ ਕਰਾਂਗੇ, ਕੋਈ ਵਾਰੀ ਅਨਾਉਂਸ ਵੀ ਕਰ ਜਾਂਦੇ ਨੇ ਲੱਖ ਰੁਪਇਆ, 50,000 ਰੁਪਇਆ, ਤੇ ਕੋਈ ਕਦੇ ਮਿਲਦਾ ਵੀ ਹੈ ਨਹੀਂ। ਇੱਕ ਦੋ ਵਾਰੀ ਮਿਲਿਆ ਜੀ ਥੋੜਾ ਬਹੁਤ 50,000 ਰੁਪਇਆ। ਤੇ ਅਨਾਉਂਸ ਕਰ ਜਾਂਦੇ ਨੇ ਤੇ ਕੋਈ ਫਾਇਦਾ, ਮਤਲਬ ਸਾਨੂੰ ਪੈਸਾ ਆਉਂਦਾ ਵੀ ਹੈ ਨਹੀਂ।
ਜੀ।
ਤੇ ਕਹਿ ਤਾਂ ਬਹੁਤ ਕੁਝ ਜਾਂਦੇ ਨੇ, ਪਰ ਕਿਸੇ ਨਾਲ ਕੋਈ ਦਿਲੋਂ ਕੋਈ ਸਾਡੀ ਹੈਲਪ ਨਹੀਂ ਕਰੀ ਜੀ ਇਹ। ਨਾ ਫਾਈਨੈਂਸ਼ੀਅਲੀ ਹੈਲਪ ਹੋਈ ਹੈ, ਨਾ ਕੋਈ ਕਿਸੇ ਨੇ ਆ ਕੇ ਸਾਨੂੰ ਜਗ੍ਹਾ ਦੀ ਗੱਲ ਕਰੀ, ਤੁਹਾਨੂੰ ਪੱਕੇ ਤੌਰ ਤੇ ਜਗ੍ਹਾ ਅਲਾਟ ਕਰਾ ਦਿੰਦੇ ਅਜਾਇਬ ਘਰ ਨੂੰ। ਤੇ ਇਸ ਕਰਕੇ ਬੈਠੇ ਆ। ਅੱਜ ਤਾਂ ਤੁਸੀਂ ਦੇਖ ਰਹੇ ਹੋ ਵੀ ਹਲੇ ਗਰੀਬੀ 'ਚ ਘੁਲ ਰਹੇ ਹਾਂ, ਕਮੀਆਂ ਬੜੀਆਂ ਨੇ ਅੰਦਰ, ਸਫਾਈ ਵਾਸਤੇ ਵੀ ਇੱਕ ਦੋ ਵਰਕਰ ਲਾਏ ਨੇ। ਅੱਜ ਕੱਲ੍ਹ ਤੁਹਾਨੂੰ ਪਤਾ ਲੇਬਰ ਬੜੀ ਮਹਿੰਗੀ ਹੈ ਜੀ। ਤੇ ਇੱਕ ਹਲਕਾ ਵੀ ਬੰਦਾ ਰੱਖੀਏ, 15-20 ਹਜ਼ਾਰ ਰੁਪਏ ਮੰਗਦੇ ਨੇ ਜੀ। ਤੇ ਹਾਂ, ਜਿਹੜੇ ਸਫਾਈ ਉਹ ਕਰਦੇ ਆ, ਉਹ ਵੀ 15-15 ਹਜ਼ਾਰ ਰੁਪਏ ਮੰਗਦੇ ਨੇ।
ਜੀ।
ਤੇ ਇਸ ਕਰਕੇ ਹਾਂਜੀ, ਇਹੀ ਬੇਨਤੀ ਹੈ ਵੀ ਸਰਕਾਰਾਂ ਨੂੰ ਵੀ ਚੰਗਾ ਲੱਗਦਾ ਜ਼ਰੂਰ ਸਹਿਯੋਗ ਦਿਓ, ਤਾਂ ਜੋ ਇੱਕ ਵਧੀਆ museum ਬਣਾ ਸਕੀਏ। ਮੈਂ ਚਾਹੁੰਦਾ ਜਿਵੇਂ ਲੰਡਨ 'ਚ ਵੈਕਸ ਦਾ museum ਬਣਿਆ ਨੇ ਜੀ।
ਜੀ।
ਉਹਨਾਂ ਨੇ ਆਪਣਾ ਸੱਭਿਆਚਾਰ ਤੇ, ਮੈਂ ਚਾਹੁੰਦਾ ਉਸ ਤਰ੍ਹਾਂ museum ਇੱਧਰ ਬਣੇ, ਵੈਕਸ ਦਾ ਬਣੇ, ਸਟੈਚੂ ਬਣਨ। ਅੱਜ ਕੱਲ੍ਹ ਤਾਂ ਨਵੇਂ ਸਿਲੀਕੋਨ ਦੇ ਬਣਨ ਲੱਗ ਗਏ ਨੇ।
ਜੀ।
ਆਪਣਾ ਵਿਰਸਾ ਬੜਾ ਅਮੀਰ ਹੈ ਜੀ, ਇਹਨੂੰ ਲੋਕਾਂ ਤੱਕ ਪਹੁੰਚਾਉਣਾ ਚਾਹੀਦਾ ਜੀ।
ਲਓ ਜੀ, ਅਸੀਂ ਦੇਖੋ Balle Balle Films & Records ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਿੱਖ ਹੈਰੀਟੇਜ ਦਾ ਇਹ museum ਬਣਾਇਆ ਹੈ, ਪਰ ਨਾਲ ਤੁਸੀਂ ਆਪਣੀਆਂ ਸਮੱਸਿਆਵਾਂ ਵੀ ਦੱਸੀਆਂ। ਵੱਖਰੇ ਤੌਰ ਤੇ ਅਸੀਂ ਤੁਹਾਡੇ ਨਾਲ ਬੈਠ ਕੇ ਕਦੀ ਗੱਲਬਾਤ ਕਰਾਂਗੇ ਜੀ, ਜ਼ਰੂਰ ਜੀ।
ਹਾਂਜੀ, ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ ਜੀ।
ਹਾਂਜੀ ਹਾਂ, ਜ਼ਰੂਰ, ਮਿਹਰਬਾਨੀ ਜੀ,
thank you, ਸ਼ੁਕਰੀਆ। ਆ ਸੁਣੀ ਜੀ ਗੱਲਬਾਤ ਜੀ, ਕਿੱਦਾਂ ਮੁਸ਼ਕਲ ਜਿਹੜੀ ਹੈ ਇਹਨਾਂ ਨੂੰ ਆਈ ਹੈ। ਇਸ ਆਰਟਿਸਟ ਦੇ ਮਹਾਨ ਕਾਰਜ ਦਾ ਕੋਈ ਸਨਮਾਨ ਸਤਿਕਾਰ ਹੋਣਾ ਚਾਹੀਦਾ ਸੀ, ਪਰ ਕੁਝ ਨਹੀਂ ਹੋਇਆ। ਔਰ ਅਫਸੋਸ ਦੀ ਗੱਲ ਹੈ ਕਿ ਇਸ ਸਥਾਨ ਤੇ ਲੋਕ ਲੰਘ ਜਾਂਦੇ, ਇੱਥੇ ਕਦੀ ਰੋਕਦੇ ਨਹੀਂ, ਆਪਣੇ ਬੱਚਿਆਂ ਨੂੰ ਦਿਖਾਉਂਦੇ ਨਹੀਂ ਜੀ। ਦੇਖੋ, ਪੰਜਾਬ ਦੇ ਵਿੱਚ ਰਹਿੰਦੇ ਹੋਏ ਸਿੱਖ ਇਤਿਹਾਸ ਦਾ ਐਡਾ ਵੱਡਾ museum ਬਣਾਇਆ ਹੋਵੇ ਕਿਸੇ ਨੇ ਤੇ ਉਸ ਨੂੰ ਕੋਈ ਦਿਖਾਵੇ ਨਾ ਜਾਂ ਇੱਥੇ ਕੋਈ ਪਹੁੰਚੇ ਨਾ, ਇਹ ਬੜਾ ਦੁਖਾਂਤ ਹੈ ਜੀ। ਆਹ ਦੇਖੋ ਜੀ, ਭਾਈ ਬਚਿੱਤਰ ਸਿੰਘ ਜੀ ਸ਼ਹੀਦ ਜੀ, ਨਾਗਣੀ ਨਾਲ ਮਸਤ ਹਾਥੀ ਦਾ ਮੁਕਾਬਲਾ ਕਰਦੇ ਹੋਏ ਇਹ ਦਰਸਾਇਆ ਗਿਆ ਜੀ। ਹੂਬਹੂ ਸੀਨ, ਹੂਬਹੂ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਭਾਈ ਬਚਿੱਤਰ ਸਿੰਘ ਦੀ ਸ਼ਹਾਦਤ ਦੇ ਨਾਲ। ਜੇਕਰ ਤੁਸੀਂ ਕੋਈ ਗੱਲ ਕਹਿਣੀ ਚਾਹੁੰਦੇ ਹੋ, ਤੁਹਾਡੀ ਕੋਈ ਜਾਣਕਾਰੀ ਹੈ, ਤਾਂ ਇਸ ਸ਼ਹੀਦ ਭਾਈ ਬਚਿੱਤਰ ਸਿੰਘ ਦੇ ਬਾਰੇ ਕੋਈ ਗੱਲ ਤੁਸੀਂ ਦੱਸਣਾ ਚਾਹੁੰਦੇ ਹੋ, ਇਤਿਹਾਸ ਦੇ ਕਿਸੇ ਪੰਨੇ ਨੂੰ ਫਰੋਲਣਾ ਚਾਹੁੰਦੇ ਹੋ, ਸਿੱਖ ਇਤਿਹਾਸ ਦੇ ਬਾਰੇ ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ, ਤਾਂ ਵਿਆਖਿਆ ਦੇ ਵਿੱਚ, ਕਮੈਂਟਸ ਦੇ ਵਿੱਚ ਵਿਆਖਿਆ ਕਰਕੇ, ਵੱਡੇ ਵੱਡੇ ਕਮੈਂਟਸ ਕਰਕੇ ਜ਼ਰੂਰ ਦਿਓ ਜੀ। ਸਾਡਾ ਸਿੱਖਾਂ ਦਾ ਇਤਿਹਾਸ, ਪੰਜਾਬੀਆਂ ਦਾ ਇਤਿਹਾਸ, ਭਾਰਤ ਦਾ ਇਤਿਹਾਸ ਹੈ ਜੀ। ਆਹ ਦਿਖਾਉਂਦੇ ਹਾਂ ਜੀ ਤੁਹਾਨੂੰ ਹੁਣ ਸਿੱਖ museum ਔਰ ਅੰਦਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਤੇ ਕੁਝ ਇੱਥੇ ਲੋਕ ਆਏ ਵੀ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਅਤੇ ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ ਕਿ ਕੀ ਕੁਝ ਇਹਨਾਂ ਨੇ ਦੇਖਿਆ ਤੇ ਕਿੱਥੋਂ ਕਿੱਥੋਂ ਆਏ ਨੇ ਜੀ ਲੋਕ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਸਿੱਖ museum ਦੇਖਿਆ ਜੀ ਤੁਸੀਂ?
ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਮੋਰਿੰਡੇ।
ਪਹਿਲਾਂ ਵੀ ਤੁਸੀਂ ਆਏ ਉੱਥੇ ਕਦੀ?
ਨਹੀਂ ਜੀ, ਫਸਟ ਟਾਈਮ ਆਏ।
ਫਸਟ ਟਾਈਮ ਆਏ ਹੋ। ਤੇ ਕੀ ਕਹਿੰਦੇ ਹੋ ਇੱਥੇ ਦੇ ਜਿਹੜੇ ਆਰਟਿਸਟ ਹੈ ਉਹਨਾਂ ਦੇ ਉਪਰਾਲੇ ਬਾਰੇ ਤੁਸੀਂ ਕੀ ਕਹਿੰਦੇ ਹੋ? ਸਰਦਾਰ ਜੀ ਆ ਜਾਓ, ਤੁਸੀਂ ਵੀ ਅੱਗੇ ਆ ਜਾਓ ਜੀ। ਕੀ ਕਹਿੰਦੇ ਉਹਨਾਂ ਦੇ ਉਪਰਾਲੇ ਬਾਰੇ?
ਬਹੁਤ ਵਧੀਆ ਉਪਰਾਲਾ ਕੀਤਾ ਜੀ। ਬੱਚਿਆਂ ਨੂੰ ਸਾਰਾ ਇਤਿਹਾਸ ਇੱਥੇ ਲਿਖਿਆ ਵਾ ਵੀ ਹੈ, ਫੋਟੋਆਂ ਤੇ ਵੀ ਹੈ। ਪ੍ਰਵਿੰਦਰ ਸਿੰਘ ਦਾ ਆਰਟ ਉਪਰਾਲਾ ਬਹੁਤ ਵਧੀਆ ਹੈ ਜੀ। ਉਹਨਾਂ ਨੇ ਹੂਬਹੂ ਉੱਦਾਂ ਹੀ ਤਿਆਰ ਕੀਤਾ ਜੋ ਐਕਚੁਅਲ 'ਚ ਦਿਖਣੇ ਚਾਹੀਦੇ ਸੀਗੇ ਜੀ। ਜਿੰਨੇ ਵੀ ਸਟੈਚੂ ਬਣਾਏ ਹੋਏ ਆ ਜੋ ਵੀ, ਬਹੁਤ ਵਧੀਆ, ਉਹਨਾਂ ਨੇ ਨਾਲ ਨਾਲ ਇਤਿਹਾਸ ਵੀ ਲਿਖਿਆ ਵਾ, ਉਹਨਾਂ ਦੇ ਸਾਰਿਆਂ ਦੇ ਨਾਮ ਵੀ ਹੈ, ਬੱਚਿਆਂ ਨੂੰ ਨਾਮ ਵੀ ਯਾਦ ਹੋਣਗੇ। ਬਹੁਤ ਵਧੀਆ ਇੱਥੇ ਉਪਰਾਲਾ ਹੈ।
ਕੀ ਕਹਿੰਦੇ ਹੋ ਕਿ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਜਾਂ ਪਹਿਲਾਂ ਵੀ ਸਰਕਾਰਾਂ ਹੈ, ਉਹਨਾਂ ਦੁਆਰਾ ਸਹਿਯੋਗ ਮਿਲਣਾ ਚਾਹੀਦਾ ਇਹਨਾਂ ਨੂੰ?
ਬਿਲਕੁਲ ਮਿਲਣਾ ਚਾਹੀਦਾ ਜੀ। ਸਹਿਯੋਗ ਮਿਲਣਾ ਚਾਹੀਦਾ, ਪਰ ਸਰਕਾਰਾਂ ਸਾਡੀਆਂ ਇਹੋ ਜਿਹੀਆਂ ਹੈ ਨਹੀਂ ਜਿਹੜੇ ਸਹਿਯੋਗ ਦੇਣ।
ਸਿੱਖ ਇਤਿਹਾਸ, ਸਿੱਖ ਸੰਸਥਾਵਾਂ ਵੀ ਇਹਨਾਂ ਨੂੰ ਜਿਹੜਾ ਪ੍ਰਮੋਟ ਨਹੀਂ ਕਰ ਰਹੇ, ਇਹਨਾਂ ਬਾਰੇ ਕੀ ਕਹਿੰਦੇ ਤੁਸੀਂ? ਤੁਹਾਨੂੰ ਇਹ ਪ੍ਰਵਿੰਦਰ ਸਿੰਘ ਜੀ ਨਾਲ ਸਾਡੀ ਫੋਨ ਤੇ ਗੱਲ ਹੋਈ ਹੈ ਕਿ ਕਿਸੇ ਪਾਸਿਓਂ ਸਹਿਯੋਗ ਨਹੀਂ ਮਿਲ ਰਿਹਾ।
ਐਕਚੁਅਲੀ ਜਿਹੜੇ ਤਾਂ ਇਹ ਸਰਕਾਰਾਂ ਆਪ ਕਰਦੀਆਂ ਹੋਣ, ਜਿਵੇਂ ਅਜੂਬਾ ਆਪ ਬਣਾਇਆ, ਬਾਦਲ ਨੇ ਬਣਾਇਆ ਸੀਗਾ, ਬਾਦਲ ਸਾਹਿਬ ਨੇ, ਠੀਕ ਹੈ ਜੀ, ਉੱਥੇ ਤਾਂ ਕਰੋੜਾਂ ਰੁਪਈਆ ਲਾ ਦਿੰਦੇ ਆ। ਜਿਹੜਾ ਇੱਕ ਸਿੱਖ ਆਪਣੀ ਮਿਹਨਤ ਕਰਦਾ ਹੋਵੇ, ਉਹਨੂੰ ਇਹ ਕੋਈ ਡੋਨੇਸ਼ਨ ਨਹੀਂ ਦਿੰਦੇ, ਕੋਈ ਕੁਛ ਨਹੀਂ ਕਰਦੇ, ਜਦ ਕਿ ਇਹਨਾਂ ਨੂੰ ਦੇਣਾ ਚਾਹੀਦਾ ਜੀ ਇਸ ਚੀਜ਼। ਜੇ ਹੱਲਾਸ਼ੇਰੀ ਦੇਣਗੇ ਤਾਂ ਅੱਗੇ ਨੂੰ ਬੰਦਾ ਵਧੀਆ ਕੰਮ ਕਰ ਸਕਦਾ।
ਇਸ museum ਦੇ ਰੱਖ ਰਖਾਵ ਦੇ ਉੱਤੇ ਵੀ ਗੱਲਬਾਤ ਕਰਦੇ ਹਾਂ ਜੀ। ਆਓ ਜੀ, ਤੁਸੀਂ ਤੁਹਾਡੇ ਨਾਲ ਗੱਲਬਾਤ ਕਰਦੇ। ਤੁਸੀਂ ਇੱਥੇ ਕੇਅਰ ਟੇਕਰ ਹੋ ਜੀ। ਕੀ ਨਾਂ ਹੈ ਜੀ ਤੁਹਾਡਾ ਜੀ?
ਮੇਰਾ ਤਾਂ ਕਮਲਾ ਹੈ ਜੀ।
ਕਮਲਾ, ਤੁਸੀਂ ਇੱਥੇ ਦੇਖਦੇ ਹੋ, ਇਸ museum ਦੀ ਰੱਖ ਰਖਾਵ ਕਰਦੇ ਹੋ?
ਹਾਂਜੀ, ਹਾਂਜੀ, ਹਾਂਜੀ।
ਕਿੰਨੇ ਕੁ ਵਿਜ਼ਟਰ ਆਉਂਦੇ ਨੇ, ਕਿੰਨੇ ਕੁ ਲੋਕ ਆਉਂਦੇ ਨੇ ਇੱਥੇ?
लोग उतने नहीं आते जी। माड़े मोटे जैसे आ गए तो कोई 10-5 रुपए हेल्प करा देता, कोई नहीं कराता।
ਜਿਹੜੇ museum ਚ ਆਉਂਦੇ ਨੇ, ਕੋਈ ਸਿੱਖ ਭਾਈਚਾਰੇ ਨਾਲ ਸੰਬੰਧਿਤ ਵੀ ਲੋਕ ਆਉਂਦੇ ਨੇ ਇੱਥੇ ਦੇਖਣ ਇਸ ਨੂੰ?
ਹਾਂਜੀ, ਆਂਦੇ ਜੀ, ਜ਼ਰੂਰ।
ਆਉਂਦੇ ਆ ਜੀ, ਅੱਛਾ।
ਕੋਈ ਕੋਈ ਆਂਦੇ ਹੈ, जैसे आंदे कोई तो बाहर ते बाहर ही निकल जाते, कोई अंदर आंदे। ऐसे उतना हेल्प हुल्प तो उतना होता नहीं है जी। सहयोग उतना है ही नहीं।
ਤੁਸੀਂ ਤਨਖਾਹ ਤੇ ਕੰਮ ਕਰਦੇ ਇੱਥੇ ਜੀ?
हाँ जी, हाँ जी।
ਕਿੰਨੇ ਵਜੇ ਆਉਂਦੇ ਹੋ ਸਵੇਰੇ?
सवेरे मैं 9 बजे आती हूँ, शाम को ऐसे मैं 5 बजे निकल जाती। आज सरदार जी यहाँ पे हमारे सर जी ना होने के कारण मेरे को रुकना पड़ गया इतना देर तक। हाँ जी, 6 बजे, कहीं भी 6:30 बजे तक रुकना पड़ जाता।
ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
मैं तो नेपाल से हूँ जी।
ਨੇਪਾਲ ਤੋਂ ਹੈ ਤੁਸੀਂ?
ਹਾਂਜੀ, ਹਾਂਜੀ।
ਤੁਸੀਂ ਸਿੱਖ ਵਿਰਾਸਤ ਦੇ ਵਿੱਚ ਸੇਵਾ ਨਿਭਾ ਰਹੇ ਹੋ, ਇੱਥੇ ਤੁਸੀਂ ਆ ਰਹੇ ਹੋ, ਚਾਹੇ ਤਨਖਾਹ ਤੇ ਕੰਮ ਕਰ ਰਹੇ ਹੋ, ਪਰ ਤੁਹਾਡੀ ਸੇਵਾ ਜਿਹੜੀ ਹੈ ਇਤਿਹਾਸ ਦੇ ਵਿੱਚ ਲਿਖੀ ਜਾਏਗੀ। ਬਹੁਤ ਵਧੀਆ ਲੱਗਿਆ ਕਿ ਤੁਸੀਂ ਨੇਪਾਲ ਤੋਂ ਹੋਣ ਦੇ ਬਾਵਜੂਦ ਵੀ ਇਸ ਸਿੱਖ museum ਦੇ ਵਿੱਚ ਕੰਮ ਕਰ ਰਹੇ ਹੋ। ਖੁਸ਼ ਹੋ ਤੁਸੀਂ ਇੱਥੇ ਕੰਮ ਕਰਕੇ?
हाँ जी, हाँ जी, बिल्कुल खुश है जी। मेरा 14 साल हो गया जी। आपका तो बहुत बहुत धन्यवाद, thank you जी। इतने हमें तो जितना हो सके सहयोग मिलना चाहिए यहाँ के सरदार जी की, वरना इधर कोई सहयोग नहीं है इनका। अभी इस टाइम ना इनका जो काम खर्चा चलाते इनका अपने किराए ते जैसे मर्जी चलाते होंगे, पर हमें जैसे रोटी हमारी भी इनकी उसमें से ही चल रही है मान लो। हाँ जी।
ਤਾਂ ਤੁਸੀਂ ਕੀ ਕਹਿਣਾ ਚਾਹੁੰਦੇ, ਸਰਦਾਰ ਜੀ ਦੇ ਇਸ ਕਾਰਜ ਨੂੰ ਸਹਿਯੋਗ ਮਿਲਣਾ ਚਾਹੀਦਾ?
मिलना चाहिए।
ਤੇ ਇਸ ਡੱਬੇ 'ਚ ਕੀ ਰੱਖਿਆ ਤੁਸੀਂ ਇੱਥੇ?
ये डब्बे में प्रसाद हैगा जी।
ਅੱਛਾ, ਪ੍ਰਸ਼ਾਦ ਤੁਸੀਂ ਅੱਛਾ, ਇਹ ਸਰਦਾਰ ਜੀ ਨੇ ਕਿਹਾ ਹੋਇਆ ਕਿ ਭੋਗ ਦੇਣਾ ਹੈ।
ਸਾਰੇ ਨਾ ਭੋਗ ਦਿੱਤੇ ਜੀ। हाँ जी, हाँ जी, बिल्कुल ਕਿਹਾ।
ਜਿਹੜਾ museum ਦੇ ਵਿੱਚ ਆਏਗਾ ਜੀ।
ਹਾਂਜੀ, ਹਾਂਜੀ, ਹਾਂਜੀ। ਜੋ ਵੀ ਬੰਦਾ ਆਂਦਾ, ਬੱਚੇ ਆਂਦੇ, ਉਹ ਸਾਰੇ ਨਾ ਹਮ ਐਸੀ ਕਰਚੀ ਨਾਲ ਉਠਾ ਕੇ ਦਿੰਦੇ।
ਆਹ ਦੇਖੋ ਜੀ museum ਜੀ, ਪੂਰਾ ਦਾ ਪੂਰਾ ਸਿੱਖ ਇਤਿਹਾਸ ਡਿਪਿਕਟ ਕੀਤਾ ਹੋਇਆ ਜੀ, ਦਿਖਾਇਆ ਹੋਇਆ ਜੀ। ਕਾਫੀ ਲੰਬਾ ਹੈਗਾ ਔਰ ਬਲੌਂਗੀ ਦੀ ਜ਼ਮੀਨ ਦੇ ਉੱਤੇ ਬਣਿਆ ਹੋਇਆ ਹੈ। ਪੰਚਾਇਤ ਨੇ ਸਹਾਇਤਾ ਕਰਕੇ ਇਹਨਾਂ ਨੂੰ ਦਿੱਤਾ ਜੀ। ਇਸ ਆਰਟਿਸਟ ਦਾ ਦੇਖੋ, ਇਤਿਹਾਸ ਦੇ ਪੰਨਿਆਂ ਦੇ ਵਿੱਚ ਨਾਂ ਲਿਖਿਆ ਜਾਣਾ ਚਾਹੀਦਾ ਹੈ। ਕੈਮਰਾ ਪਾ ਕੇ ਦਿਖਾਉਂਦੇ ਆ ਮਹਾਰਾਜਾ ਰਣਜੀਤ ਸਿੰਘ। ਆਹ ਦੇਖੋ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਬਿਲਕੁਲ ਹੂ ਬਹੂ ਕਿੰਨਾ ਵਧੀਆ ਜਿਹੜਾ ਰੈਪਲੀਕਾ ਉਹਨਾਂ ਨੇ ਪੇਸ਼ ਕੀਤਾ ਜੀ। 1799 ਤੋਂ ਲੈ ਕੇ 1839 ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ ਜੀ। 40 ਸਾਲ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਹੈ ਤੇ ਇਹਨਾਂ ਨੇ ਇਹ ਡਿਪਿਕਟ ਕੀਤਾ ਜੀ। ਇਹ ਭਾਈ ਮਨੀ ਸਿੰਘ ਦੀ ਸ਼ਹਾਦਤ ਨੂੰ ਡਿਪਿਕਟ ਕਰਦਾ ਹੋਇਆ ਇਸ ਥਾਂ ਤੇ ਇਹਨਾਂ ਨੇ ਇੱਕ ਪੋਰਸ਼ਨ ਤਿਆਰ ਕੀਤਾ ਹੈ ਔਰ ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇਖੋ ਜੀ, ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਕੀਤਾ ਇਹਨਾਂ ਨੇ ਔਰ ਕਿਸ ਤਰੀਕੇ ਦੇ ਨਾਲ ਕਿੰਨਾ ਹੂਬਹੂ ਬਹੁਤ ਵਧੀਆ ਬਣਾਇਆ। ਪਰ ਦੁੱਖ ਦੀ ਗੱਲ ਇਹ ਹੈ ਕਿ ਇੱਥੇ ਵਿਜ਼ਟਰਸ ਨਹੀਂ ਆਉਂਦੇ। ਮੈਂ ਅਪੀਲ ਕਰਦਾ ਜੀ ਆਪਣੇ ਚੈਨਲ ਵੱਲੋਂ ਕਿ ਇਸ ਥਾਂ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣਾ ਚਾਹੀਦਾ ਜੀ। ਇਹ ਵੀ ਦੇਖੋ ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦਾ ਇਹਨਾਂ ਨੇ ਇਹ ਪੋਰਸ਼ਨ ਤਿਆਰ ਕਰਕੇ ਇੱਥੇ ਇਹਨਾਂ ਨੂੰ ਡਿਪਿਕਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਭਾਈ ਦਿਆਲਾ ਜੀ ਦੀ ਸ਼ਹਾਦਤ ਨਾਲ ਸੰਬੰਧਿਤ ਦੇਖੋ, ਇਹਨਾਂ ਨੇ ਪੂਰਾ ਇਹ ਸੀਨ ਤਿਆਰ ਕਰਕੇ ਦਿਖਾਇਆ ਜੀ। ਇਸ ਤਰ੍ਹਾਂ ਹੀ ਜਿਹੜਾ ਹੈ ਇਧਰਲੇ ਪਾਸੇ ਭਾਈ ਸੁਬੇਗ ਸਿੰਘ ਜੀ, ਸ਼ਹਿਬਾਜ਼ ਸਿੰਘ ਜੀ, ਉਹਨਾਂ ਦੀ ਸ਼ਹਾਦਤ ਨਾਲ ਸੰਬੰਧਿਤ ਜਿਹੜਾ ਹੈ ਇਹਨਾਂ ਨੇ ਚਰਖੜੀਆਂ ਦਿਖਾਈਆਂ ਹੋਈਆਂ ਜੀ। 9815863844, 9815863844 ਤੇ ਤੁਸੀਂ ਸੰਪਰਕ ਕਰਕੇ ਜੇਕਰ ਤੁਸੀਂ ਕੋਈ ਕਿਸੇ ਪ੍ਰਕਾਰ ਨਾਲ ਵੀ ਤੁਸੀਂ ਇਹਨਾਂ ਦਾ ਸਹਿਯੋਗ ਦੇ ਸਕਦੇ ਹੋ ਤਾਂ ਜ਼ਰੂਰ ਦਿਓ ਜੀ। ਅਸੀਂ ਸਿੱਖ ਇਤਿਹਾਸ ਨਾਲ ਸੰਬੰਧਿਤ ਇਸ museum ਦੇ ਵਿੱਚ ਆ ਕੇ ਖੁਸ਼ ਵੀ ਹੋਏ ਹਾਂ, ਦੇਖ ਕੇ ਖੁਸ਼ ਹੋਏ ਹਾਂ ਕਿ ਇਤਿਹਾਸ ਦਾ ਇਹ ਪੰਨਾ ਫਰੋਲਣ ਦੀ ਕੋਸ਼ਿਸ਼ ਕੀਤੀ ਹੈ। ਨਾਲ ਦੀ ਨਾਲ ਦੁੱਖ ਵੀ ਹੋਇਆ ਕਿ ਇਹ ਇਸ ਆਰਟਿਸਟ ਨੂੰ ਪ੍ਰਮੋਟ ਨਹੀਂ ਕੀਤਾ ਗਿਆ, ਨਾ ਹੀ ਮੀਡੀਆ ਵੱਲੋਂ, ਨਾ ਹੀ ਅਖਬਾਰਾਂ ਵੱਲੋਂ ਤੇ ਨਾ ਹੀ ਸਰਕਾਰ ਵੱਲੋਂ, ਨਾ ਹੀ ਅਥਾਰਟੀਜ਼ ਵੱਲੋਂ। ਇਸ ਗੱਲ ਦਾ ਦੁੱਖ ਵੀ ਹੈ। ਇਸ ਕਰਕੇ ਇਸ ਵੀਡੀਓ ਨੂੰ ਅਸੀਂ ਤਿਆਰ ਕਰਕੇ ਦੱਸਣਾ ਚਾਹ ਰਹੇ ਹਾਂ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ museum, ਔਰ ਦੇਖੋ ਇਸ ਦੇ ਰੱਖ ਰਖਾਵ ਕਰਨਾ ਕੋਈ ਸੌਖਾ ਕੰਮ ਨਹੀਂ ਹੈ, ਬੜਾ ਮੁਸ਼ਕਲ ਕੰਮ ਹੈ। ਨੇਪਾਲ ਤੋਂ ਕਮਲਾ ਦੇਵੀ ਇਸ ਦੀ ਰੱਖ ਰਖਾਵ ਕਰ ਰਹੀ ਹੈ ਔਰ ਸਰਦਾਰ ਪ੍ਰਵਿੰਦਰ ਸਿੰਘ ਜੀ ਬੜੀ ਮੁਸ਼ਕਲ ਦੇ ਨਾਲ ਇਸ ਦਾ ਖਰਚਾ ਚਲਾ ਰਹੇ ਨੇ, ਪਰ ਡਟੇ ਹੋਏ ਨੇ। ਅਗਲੇ ਵੀ ਇਹਨਾਂ ਦੇ ਪਲਾਨ ਹੈ ਕਿ ਇਸ ਨੂੰ ਹੋਰ ਤੋਂ ਵੱਧ ਤੋਂ ਵੱਧ ਬਣਾਉਣਾ ਚਾਹੁੰਦੇ ਹੈ। ਔਰ ਤੁਸੀਂ ਗੱਲਬਾਤ ਸਾਰੀ ਸੁਣੀ ਹੈ ਇਹਨਾਂ ਦੀ ਕਿ ਇਹ ਕਹਿ ਰਹੇ ਹੈ ਕਿ ਇਸ ਤੇ ਵਿਜ਼ਟਰਸ ਘੱਟ ਆਉਂਦੇ ਹੈ। ਦੇਖੋ, ਇਹ ਬੜੀ ਅਜੀਬ ਜਿਹੀ ਗੱਲ ਲੱਗਦੀ ਹੈ ਕਿ ਚੰਡੀਗੜ੍ਹ ਨਜ਼ਦੀਕ ਹੈ ਔਰ ਮੋਹਾਲੀ ਦੇ ਵਿੱਚ ਬਣਿਆ ਹੋਵੇ, ਲੇਕਿਨ ਇੱਥੇ ਕੋਈ ਆਉਂਦੇ ਨਾ ਹੋਣ, ਵਿਜ਼ਟਰਸ ਬਹੁਤ ਘੱਟ ਆਉਂਦੇ ਹੋਣ। ਇਹ ਬੜਾ ਅਜੀਬ ਜਿਹਾ ਲੱਗਿਆ। ਤੁਸੀਂ ਇਸ ਗੱਲ ਦੇ ਉੱਤੇ ਜ਼ਰੂਰ ਕਰਿਓ ਕਮੈਂਟ ਜੀ, ਕੀ ਹੋਣਾ ਚਾਹੀਦਾ ਹੈ, ਇਸ museum ਦਾ ਰੱਖ ਰਖਾਵ ਹੋਰ ਵਧੀਆ ਕਿੱਦਾਂ ਕੀਤਾ ਜਾ ਸਕਦਾ ਹੈ, ਲੋਕ ਕਿੱਦਾਂ ਸਹਿਯੋਗ ਦੇਣ, ਅਸੀਂ ਸਭ ਸਹਿਯੋਗ ਕਿੱਦਾਂ ਦਈਏ, ਸਰਕਾਰਾਂ ਅਥਾਰਟੀਜ਼ ਕਿੱਦਾਂ ਸਹਿਯੋਗ ਦੇਣ ਜੀ। ਆਹ ਜ਼ਰੂਰ ਦੇਖੋ ਜੀ, ਤੁਸੀਂ ਕਮੈਂਟ ਕਰਿਓ ਜੀ। ਆਹ ਤੁਹਾਨੂੰ ਵੀਡੀਓ ਦਿਖਾਇਆ ਸਿੱਖ ਇਤਿਹਾਸ ਨਾਲ ਸੰਬੰਧਿਤ ਔਰ ਇਸ ਵੀਡੀਓ ਦੇ ਵਿੱਚ ਅਸੀਂ ਇਸ ਸਿੱਖ museum ਨੂੰ ਕਵਰ ਕਰਨ ਦੀ ਗੱਲਬਾਤ ਕੀਤੀ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ museum ਦੇਖਣ ਆਏ ਹੋ? ਪਹਿਲਾਂ ਵੀ ਆਏ ਹੋ ਕਦੀ ਇੱਥੇ?
ਹਾਂਜੀ।
ਹਾਂਜੀ, ਕੀ ਕਹਿੰਦੇ ਹੋ ਸਰਦਾਰ ਪ੍ਰਵਿੰਦਰ ਸਿੰਘ ਜੀ ਦੇ ਉਪਰਾਲੇ ਬਾਰੇ ਜੀ?
ਜੀ, ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ ਕਿ ਸਿੱਖ museum ਬਣਾ ਕੇ ਜਿਹੜਾ ਸਾਡੇ ਆਉਣ ਵਾਲੀ ਪੀੜ੍ਹੀ ਹੈਗੀ ਹੈ, ਉਹਨਾਂ ਨੂੰ ਸਿੱਖ museum ਦੇ ਬਾਰੇ ਪਤਾ ਚੱਲਦਾ ਹੈ। ਸਾਡੇ ਜਿਹੜਾ ਪੰਜਾਬੀ ਕਲਚਰ ਹੈ ਉਹਨਾਂ ਦੇ ਬਾਰੇ, ਸਾਡੀ ਜਿਹੜੀ ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ ਨੇ ਉਹਦੇ ਬਾਰੇ। ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਅੰਤੇ ਇੱਧਰ ਨੇੜੇ ਹੀ ਚੰਡੀਗੜ੍ਹ 56 ਤੋਂ ਆਏ ਹਾਂ।
56 ਤੋਂ ਤੁਸੀਂ ਬੱਚਿਆਂ ਨੂੰ ਨਾਲ ਲੈ ਕੇ ਆਏ ਹੋ?
ਹਾਂਜੀ, ਹਾਂਜੀ, ਹਾਂਜੀ। ਇਸ ਕਰਕੇ।
ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ। museum ਦੇਖਣ ਆਏ ਹੋ? ਆ ਸ਼ਹੀਦ ਆਜ਼ਮ ਊਧਮ ਸਿੰਘ, ਸ਼ਹੀਦ ਆਜ਼ਮ ਊਧਮ ਸਿੰਘ ਦਾ ਰੈਪਲੀਕਾ ਇਹਨਾਂ ਨੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਬੁੱਤ ਆਪਣੇ ਉਦਘਾਟਨ ਦੇ ਲਈ ਉਡੀਕ ਕਰਦਾ ਹੋਇਆ ਜੀ। ਜਰੂਰ ਕਰਿਓ ਜੀ ਕਮੈਂਟ ਕਿ ਇਸ museum ਦਾ ਸਹਿਯੋਗ ਕਿਸ ਤਰੀਕੇ ਨਾਲ ਹੋ ਸਕਦਾ ਹੈ। ਮੁੱਖ ਸੇਵਾਦਾਰ ਸਰਦਾਰ ਪਰਵਿੰਦਰ ਸਿੰਘ ਆਰਟਿਸਟ ਅਤੇ ਮੈਂਬਰ ਸਹਿਬਾਨ ਵੱਲੋਂ ਇਹ ਬੋਰਡ ਲਗਾਇਆ ਗਿਆ ਜੀ। ਕੈਮਰਾ ਪਾ ਕੇ ਦਿਖਾ ਦਿਓ ਜੀ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਬੁੱਤ ਆਪਣੇ ਉਦਘਾਟਨ ਦੀ ਉਡੀਕ ਕਰਦਾ ਹੋਇਆ ਜੀ। ਦੇਖੋ ਜੀ, ਇਹ museum ਕਿੱਦਾਂ ਦਾ ਲੱਗਿਆ ਤੁਹਾਨੂੰ, ਕਿੱਦਾਂ ਦਾ ਲੱਗਿਆ ਪਰਵਿੰਦਰ ਸਿੰਘ ਜੀ ਦਾ ਉਪਰਾਲਾ, ਕਿੱਦਾਂ ਦਾ ਲੱਗਿਆ ਜਿਹੜਾ ਹੈ ਪਿੰਡ ਦੀ ਪੰਚਾਇਤ ਦਾ ਸਹਿਯੋਗ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਰਦਾਰ ਪਰਵਿੰਦਰ ਸਿੰਘ ਇਸ ਆਰਟਿਸਟ ਦਾ ਸਹਿਯੋਗ ਕੀਤਾ ਜਾ ਸਕਦਾ ਹੈ। ਦੁਨੀਆ ਦੇ ਕਿਸ ਖਿੱਤੇ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਵੀ ਜ਼ਰੂਰ ਕਮੈਂਟ ਕਰਿਓ ਜੀ। ਤੇ ਕੀ ਕਹਿਣਾ ਹੈ Balle Balle Films & Records ਦੇ ਇਸ ਉਪਰਾਲੇ ਵੱਲ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਦੁਨੀਆ ਤੱਕ ਪਹੁੰਚਾ ਦਿਓ। ਇਸ ਆਰਟਿਸਟ ਦੇ ਕਲਾ ਨੂੰ ਸਲਾਮ ਬਣਦਾ ਜੀ, ਸਲੂਟ ਬਣਦਾ ਜੀ।